ਬਹੁਤ ਹੀ ਸਤਿਕਾਰਯੋਗ ਅਧਿਆਪਕ ਸਾਥੀਓ ਅਤੇ ਪਿਆਰੇ ਬੱਚਿਓ, ਅੱਜ ਦੇ ਇਸ ਵੀਡੀਓ ਲੈਕਚਰ ਦੇ ਵਿੱਚ ਆਪਾਂ ਬਾਰ੍ਹਵੀਂ ਜਮਾਤ ਦੀ ਲਾਜ਼ਮੀ ਪੰਜਾਬੀ ਦੇ ਮਹੱਤਵਪੂਰਨ ਇੱਕ ਟੌਪਿਕ ਨੂੰ ਡਿਸਕਸ ਕਰਾਂਗੇ। ਆਓ ਸ਼ੁਰੂਆਤ ਕਰਦੇ ਹਾਂ ਅੱਜ ਦਾ ਇਹ ਵੀਡੀਓ ਲੈਕਚਰ। ਦੇਖਦੇ ਹਾਂ ਕਿਹੜੀਆਂ-ਕਿਹੜੀਆਂ ਚੀਜ਼ਾਂ ਆਪਾਂ ਡਿਸਕਸ ਕਰਾਂਗੇ। ਤਾਂ ਬੇਟਾ, ਇਸ ਲੈਕਚਰ ਦੇ ਵਿੱਚ ਆਪਾਂ ਬਾਰ੍ਹਵੀਂ ਜਮਾਤ ਲਾਜ਼ਮੀ ਪੰਜਾਬੀ ਕਵਿਤਾ ਭਾਗ ਦੇ ਵਿੱਚੋਂ ਜਿੰਨੀਆਂ ਵੀ ਕਵਿਤਾਵਾਂ ਹੈਗੀਆਂ, ਉਹਨੀਆਂ ਉਹਨਾਂ ਕਵਿਤਾਵਾਂ ਦੇ ਕੇਂਦਰੀ ਭਾਵ ਅਤੇ ਨਾਲ ਦੀ ਨਾਲ ਹੀ ਕੇਂਦਰੀ ਕਵਿਤਾਵਾਂ ਦੇ ਜਿਹੜੇ ਵਸਤੂਨਿਸ਼ਠ ਪ੍ਰਸ਼ਨ ਹੈਗੇ ਆ, ਜਿਹੜੇ ਜਿਵੇਂ ਕਵਿਤਾ ਦਾ ਕਵਿਤਾ ਦੀ ਸੁਰ ਕਿਹੋ ਜਿਹੀ ਹੈ, ਕਵੀ ਕਹਿਣਾ ਕੀ ਚਾਹੁੰਦਾ ਹੈ, ਜਾਂ ਮਹੱਤਵਪੂਰਨ ਜਿਹੜੇ ਪ੍ਰਸ਼ਨ ਉਹਦੇ ਵਿੱਚੋਂ ਬਣਦੇ ਆ ਜਿਹੜੇ ਤੁਹਾਨੂੰ ਕੰਮ ਆਉਣਗੇ, ਉਹ ਆਪਾਂ ਸਾਰੇ ਇੱਥੇ ਡਿਸਕਸ ਕਰਾਂਗੇ। ਆਓ ਸ਼ੁਰੂਆਤ ਕਰਦੇ ਹਾਂ ਅੱਜ ਦੇ ਇਸ ਵੀਡੀਓ ਲੈਕਚਰ ਦੀ। ਹਾਂਜੀ ਬੇਟਾ, ਸਭ ਤੋਂ ਪਹਿਲਾਂ ਆਪਾਂ ਭਾਈ ਵੀਰ ਸਿੰਘ ਦੀ ਕਵਿਤਾ ਟੁਕੜੀ ਜਗ ਤੋਂ ਨਿਆਰੀ ਹੈ, ਜਿਹੜੇ ਉਸ ਦਾ ਕੇਂਦਰੀ ਭਾਵ ਸਮਝਣ ਦੀ ਕੋਸ਼ਿਸ਼ ਕਰਾਂਗੇ ਕਿ ਟੁਕੜੀ ਜਗ ਤੋਂ ਨਿਆਰੀ ਕਵਿਤਾ ਭਾਈ ਵੀਰ ਸਿੰਘ ਦੀ ਰਚਨਾ ਹੈ। ਇਹ ਤੁਸੀਂ ਲਿਖਣਾ ਹੀ ਲਿਖਣਾ ਹੈ। ਕਵੀ ਕੁਦਰਤਾ ਕੁਦਰਤ ਦਾ ਕਵੀ ਹੈ। ਕਵੀ ਜਿਹੜਾ ਹੈ ਉਹ ਕੁਦਰਤ ਦਾ ਕਵੀ ਹੈ, ਕਹਿਣ ਦਾ ਭਾਵ ਉਸ ਨੂੰ ਕੁਦਰਤ ਦਾ ਕਵੀ ਕਿਹਾ ਜਾਂਦਾ ਹੈ। ਇਸ ਰਚਨਾ ਵਿੱਚੋਂ ਕਵੀ ਨੇ ਕਸ਼ਮੀਰ ਦੀ ਸੁੰਦਰਤਾ ਨੂੰ ਬੜੇ ਹੀ ਰਹੱਸਮਈ ਢੰਗ ਨਾਲ ਬਿਆਨ ਕੀਤਾ ਹੈ। ਇਹ ਗੱਲ ਤੁਸੀਂ ਜ਼ਰੂਰ ਲਿਖਣੀ ਹੈ ਬੇਟਾ, ਕਿਉਂਕਿ ਇਹ ਸਾਰੀ ਕਵਿਤਾ ਕਸ਼ਮੀ ਕਸ਼ਮੀਰ ਦੀ ਸੁੰਦਰਤਾ ਹੈ ਨਾ, ਉਸ ਨੂੰ ਬਿਆਨ ਕਰਦੀ ਹੈ। ਠੀਕ ਹੈ ਨਾ? ਕਸ਼ਮੀਰ ਦੀ ਧਰਤੀ ਕਸ਼ਮੀਰ ਦੀ ਧਰਤੀ ਨੂੰ ਅਸਮਾਨੀ ਛੋਹ ਪ੍ਰਾਪਤ ਹੈ। ਇਸ ਧਰਤੀ ਨੂੰ ਕੁਦਰਤ ਦੀ ਦੇਵੀ ਨੇ ਆਪ ਰਚਿਆ ਹੈ। ਉਸਨੇ ਜਿਸ ਥਾਂ ਤੇ ਖੜ ਕੇ ਆਪਣੀ ਮੁੱਠੀ ਖੋਲ ਕੇ ਧਰਤੀ ਤੇ ਸੁੱਟੀ, ਉਹ ਥਾਂ ਕਸ਼ਮੀਰ ਬਣ ਗਈ। ਠੀਕ ਹੈ ਬੇਟਾ, ਇਹ ਹੈ ਇਸ ਕਵਿਤਾ ਦਾ ਕੇਂਦਰੀ ਭਾਵ ਕਿ ਟੁਕੜੀ ਜਗ ਤੋਂ ਨਿਆਰੀ ਕਵਿਤਾ ਭਾਈ ਵੀਰ ਸਿੰਘ ਦੀ ਰਚਨਾ ਹੈ। ਤੁਸੀਂ ਕਿਹੜੀਆਂ-ਕਿਹੜੀਆਂ ਗੱਲਾਂ ਇਹਦੇ ਵਿੱਚ ਲਿਖਣੀਆਂ ਹੈ, ਕਵੀ ਦਾ ਨਾਮ ਲਿਖਣਾ ਹੈ, ਕਵੀ ਇਸ ਕਵਿਤਾ ਦੇ ਵਿੱਚ ਕਿਸ ਨੂੰ ਬਿਆਨ ਕਰਦਾ, ਉਹ ਚੀਜ਼ ਤੁਸੀਂ ਜ਼ਰੂਰ ਲਿਖਣੀ ਹੈ। ਜਿਵੇਂ ਇਸ ਰਚਨਾ ਵਿੱਚ ਕਵੀ ਨੇ ਕਸ਼ਮੀਰ ਦੀ ਸੁੰਦਰਤਾ ਨੂੰ ਬੜੇ ਹੀ ਰਹੱਸਮਈ ਢੰਗ ਨਾਲ ਬਿਆਨ ਕੀਤਾ, ਕਿਉਂਕਿ ਦੇਖੋ ਬੇਟਾ, ਮੈਂ ਪਹਿਲੀ ਸਤਰ ਵਿੱਚ ਕਿਹਾ ਕਿ ਉਸ ਨੂੰ ਕੁਦਰਤ ਦਾ ਕਵੀ ਕਿਹਾ ਜਾਂਦਾ ਹੈ। ਉਹਦੀਆਂ ਕਵਿਤਾਵਾਂ ਕੁਦਰਤ ਪ੍ਰਕਿਰਤੀ ਨਾਲ ਪ੍ਰਕਿਰਤੀ ਪ੍ਰੇਮ ਨੂੰ ਦਰਸਾਉਂਦੀਆਂ। ਤਾਂ ਤਾਂ ਕਿਵੇਂ ਬਿਆਨ ਕੀਤਾ? ਕਿਉਂਕਿ ਕਸ਼ਮੀਰ ਦੀ ਧਰਤੀ ਨੂੰ ਅਸਮਾਨੀ ਛੋਹ ਪ੍ਰਾਪਤ ਹੈ, ਕਿਉਂਕਿ ਆਪਾਂ ਨੂੰ ਪਤਾ ਹੀ ਹੈ ਬੇਟਾ ਕਿ ਕਸ਼ਮੀਰ ਨੂੰ ਭਾਰਤ ਦਾ ਸਵਿਟਜ਼ਰਲੈਂਡ ਕਿਹਾ ਜਾਂਦਾ ਹੈ, ਹਨਾ? ਤੇ ਕਿਵੇਂ ਆਪਣੇ ਕੁਦਰਤ ਦੀ ਦੇਵੀ ਨੇ ਉੱਪਰ ਅਸਮਾਨ ਵਿੱਚ ਖੜ ਕੇ ਜਦੋਂ ਥੱਲੇ ਤਕਾਇਆ ਤੇ ਜਿਹੜੀ ਉਹਦੀ ਮੁੱਠੀ ਸੀ, ਉਹਦੇ ਮੁੱਠੀ ਵਿੱਚ ਜਿੰਨੀਆਂ ਕੁਦਰਤੀ ਨਿਆਮਤਾਂ ਸੀਗੀਆਂ, ਜਿਸ ਥਾਂ ਤੇ ਸੁੱਟੀ ਉਹ ਧਰਤੀ, ਉਹ ਧਰਤੀ ਜਿਹੜੀ ਉਹ ਥਾਂ ਜਿਹੜੀ ਕੀ ਬਣ ਗਈ, ਕਸ਼ਮੀਰ ਬਣ ਗਈ। ਉਹਦੇ ਵਿੱਚ ਪਹਾੜ ਵੀ ਆਏ, ਉਹਦੇ ਵਿੱਚ ਆਪਣੇ ਚਸ਼ਮੇ, ਨਦੀਆਂ, ਨਾਲੇ, ਕਿੰਨੇ ਝੀਲਾਂ, ਸਮੁੰਦਰ ਆਏ ਨਾ, ਨਿੱਕੇ ਨਿੱਕੇ ਸਮੁੰਦਰ ਆਏ। ਉਹ ਸਾਰੀਆਂ ਚੀਜ਼ਾਂ ਜਦੋਂ ਉਹ ਸਾਰੀਆਂ ਚੀਜ਼ਾਂ ਜਿਹੜੀਆਂ ਬੇਟਾ ਉਹ ਸਾਨੂੰ ਕਸ਼ਮੀਰ ਦੀ ਧਰਤੀ ਉੱਪਰ ਦੇਖਣ ਨੂੰ ਮਿਲਦੀਆਂ। ਠੀਕ ਹੈ ਬੇਟਾ, ਤੇ ਨਾਲ ਦੀ ਨਾਲ ਇਹਦੇ ਕੁਝ ਜਿਹੜੇ ਪ੍ਰਸ਼ਨ ਹੋਣਗੇ, ਆਪਾਂ ਇੱਕ ਦੋ ਪ੍ਰਸ਼ਨ ਆਪਾਂ ਡਿਸਕਸ ਕਰਾਂਗੇ। ਤਾਂ ਇੱਕ ਤਾਂ ਇੱਕ ਤਾਂ ਇਕੱਲੇ ਹੈ ਬੇਟਾ, ਜੇ ਜੇਕਰ ਪੁੱਛ ਲਿਆ ਜਾਵੇ ਪ੍ਰਸ਼ਨ ਕਿ ਭਾਈ ਵੀਰ ਸਿੰਘ ਨੂੰ ਕਿਸ ਤਰ੍ਹਾਂ ਦਾ ਕਵੀ ਕਵੀ ਮੰਨਿਆ ਜਾਂਦਾ? ਤਾਂ ਕੁਦਰਤ ਦਾ ਕਵੀ ਬੜਾ ਪ੍ਰਕਿਰਤੀ ਪ੍ਰੇਮ ਉਹਦੀਆਂ ਕਵਿਤਾਵਾਂ ਦੇ ਵਿੱਚ ਝਲਕਦਾ ਹੈ। ਦੂਜਾ ਇਹ ਹੈ ਬੇਟਾ ਕਿ ਪ੍ਰਸ਼ਨ ਇਸ ਤਰ੍ਹਾਂ ਆ ਸਕਦਾ ਹੈ ਕਿ ਇਸ ਕਵਿਤਾ ਦੇ ਵਿੱਚ ਜਿਹੜੇ ਚਸ਼ਮੇ, ਨਾਲੇ, ਨਦੀਆਂ ਅਤੇ ਸਮੁੰਦਰ ਕਿਸ ਤਰ੍ਹਾਂ ਜਾਪ ਰਹੇ ਹਨ? ਤਾਂ ਤੁਸੀਂ ਉਹਦਾ ਉੱਤਰ ਬਣੇਗਾ ਬੇਟਾ ਨਿੱਕੇ ਨਿੱਕੇ ਸਮੁੰਦਰ। ਕੀ ਬਣੇਗਾ? ਨਿੱਕੇ ਨਿੱਕੇ ਸਮੁੰਦਰ। ਜਾਂ ਇੱਕ ਇਸ ਤਰ੍ਹਾਂ ਪ੍ਰਸ਼ਨ ਹੋਰ ਆ ਸਕਦਾ ਹੈ ਕਿ ਇਸ ਕਵਿਤਾ ਅਨੁਸਾਰ ਇਸ ਕਵਿਤਾ ਅਨੁਸਾਰ ਮੁੱਠੀ ਵਿੱਚ ਕੀ ਆਇਆ? ਦੇਖੋ, ਕੁਦਰਤੀ ਦੇਵੀ ਦੀ ਕੁਦਰਤ ਨੇ ਕੁਦਰਤ ਦੀ ਦੇਵੀ ਨੇ ਜਦੋਂ ਮੁੱਠੀ ਭਰੀ ਨਾ, ਉਸ ਮੁੱਠੀ ਦੇ ਵਿੱਚ ਬਹੁਤ ਸਾਰੀਆਂ ਚੀਜ਼ਾਂ ਆਈਆਂ ਬੇਟਾ। ਤੁਸੀਂ ਨਾਮ ਲਿਖ ਸਕਦੇ ਹੋ ਚਸ਼ਮਿਆਂ ਦਾ, ਨਾਲਿਆਂ ਦਾ, ਨਦੀਆਂ, ਝੀਲਾਂ, ਸਮੁੰਦਰਾਂ ਦਾ, ਹਨਾ, ਠੰਡੀਆਂ ਹਵਾਵਾਂ ਦਾ, ਮਿੱਠੀਆਂ ਹਵਾਵਾਂ ਦਾ, ਬਨ ਬਾਗਾਂ ਜਿਹਾ ਸੁੰਦਰ ਆਏ ਉਹਦੇ ਵਿੱਚ ਨਾ, ਬਰਫਾਂ ਆਈਆਂ, ਮੀਂਹ ਆਈਆਂ, ਧੁੱਪਾਂ ਆਈਆਂ, ਕਿੰਨਾ ਕੁਛ ਆਇਆ। ਤੁਸੀਂ ਉਹਦੇ ਵਿੱਚੋਂ ਪੰਜ ਸੱਤ ਦੇ ਨਾਮ ਜਿਹੜੇ ਉਹ ਲਿਖ ਦੇਣੇ ਆ, ਠੀਕ ਹੈ, ਜੇ ਇਸ ਤਰ੍ਹਾਂ ਦਾ ਪ੍ਰਸ਼ਨ ਆ ਜਾਂਦਾ। ਹਾਂਜੀ, ਅੱਗੇ ਨੈਕਸਟ ਆਪਾਂ ਡਿਸਕਸ ਕਰਦੇ ਹਾਂ ਪੁਰਾਣੇ ਪੰਜਾਬ ਨੂੰ ਆਵਾਜ਼ਾਂ। ਦੇਖੋ ਬੇਟਾ, ਪੁਰਾਣੇ ਪੰਜਾਬ ਨੂੰ ਆਵਾਜ਼ਾਂ ਕਵਿਤਾ ਕਿਸ ਦੀ ਹੈ? ਤੁਹਾਨੂੰ ਪਤਾ ਹੀ ਹੈ ਕਿ ਪ੍ਰੋਫੈਸਰ ਪੂਰਨ ਸਿੰਘ ਦੀ ਰਚਨਾ ਹੈ ਤੇ ਇਹ ਇੱਕ ਰੋਮਾਂਟਿਕ ਕਵਿਤਾ ਹੈ। ਰੋਮਾਂਟਿਕ ਕਵਿਤਾ ਕਿਹੜੀ ਹੁੰਦੀ ਹੈ ਬੇਟਾ? ਜਿਸ ਵਿੱਚ ਕਵੀ ਆਪਣੇ ਬੀਤੇ ਵੇਲੇ ਨੂੰ ਯਾਦ ਕਰਕੇ ਖੁਸ਼ ਹੁੰਦਾ ਹੈ, ਠੀਕ ਹੈ ਨਾ, ਜਾਂ ਇੱਕ ਮੋਹ ਪ੍ਰਗਟ ਹੁੰਦਾ ਹੈ, ਉਦਰੇਵਾਂ ਦੇ ਭਾਵ ਹੁੰਦਾ ਹੈ, ਉਹ ਅਸਲ ਦੇ ਵਿੱਚ ਰੋਮਾਂਟਿਕ ਕਵਿਤਾ ਹੁੰਦੀ ਹੈ। ਤਾਂ ਇਹਦੇ ਵਿੱਚ ਦੇਖੋ, ਜਿਵੇਂ ਪੁਰਾਣੇ ਪੰਜਾਬ ਨੂੰ ਕਵਿਤਾ, ਸੌਰੀ, ਪੁਰਾਣੇ ਪੰਜਾਬ ਨੂੰ ਆਵਾਜ਼ਾਂ ਕਵਿਤਾ ਪ੍ਰੋਫੈਸਰ ਪੂਰਨ ਸਿੰਘ ਦੀ ਰਚਨਾ ਹੈ, ਪ੍ਰੋਫੈਸਰ ਪੂਰਨ ਸਿੰਘ ਦੀ ਰਚਨਾ ਹੈ। ਇਹ ਇੱਕ ਰੋਮਾਂਟਿਕ ਕਵਿਤਾ ਹੈ। ਇਸ ਵਿੱਚ ਕਵੀ ਦਾ ਆਪਣੇ ਪੁਰਾਤਨ ਪੰਜਾਬ, ਪੰਜਾਬੀ ਸੱਭਿਆਚਾਰ, ਅਸਲ ਦੇ ਵਿੱਚ ਇਸ ਪੂਰੀ ਕਵਿਤਾ ਦੇ ਵਿੱਚ ਕਵੀ ਨੇ ਆਪਣੇ ਪੁਰਾਤਨ ਪੰਜਾਬੀ ਸੱਭਿਆਚਾਰ ਲਈ ਮੋਹ ਅਤੇ ਉਦਰੇਵੇ ਦਾ ਭਾਵ ਉਜਾਗਰ ਕੀਤਾ, ਜਿਸ ਵਿੱਚ ਕਵੀ ਦਾ ਆਪਣੇ ਪੁਰਾਤਨ ਪੰਜਾਬੀ ਸੱਭਿਆਚਾਰ, ਪੁਰਾਣਾ ਸੱਭਿਆਚਾਰ, ਪੁਰਾਣੀਆਂ ਰਸਮਾਂ ਰਿਵਾਜ਼ਾਂ, ਹਨਾ, ਪੁਰਾਣਾ ਖਾਣ ਪੀਣ, ਪੁਰਾਣੇ ਲੋਕ, ਉਹਨਾਂ ਦਾ ਵਿਵਹਾਰ, ਉਹ ਸਾਰੀਆਂ ਚੀਜ਼ਾਂ ਇਹਦੇ ਵਿੱਚ ਉਹ ਉਹਨਾਂ ਪ੍ਰਤੀ ਕੀ ਮੋਹ ਅਤੇ ਉਦਰੇਵਾਂ ਦਾ ਭਾਵ ਉਜਾਗਰ ਹੁੰਦਾ ਇਸ ਕਵਿਤਾ ਦੇ ਵਿੱਚ। ਅਜੋਕੇ ਪੰਜਾਬੀ ਜੀਵਨ ਵਿੱਚੋਂ ਪੁਰਾਤਨ ਪੰਜਾਬੀ ਜੀਵਨ ਵਾਲੀ ਨੁਹਾਰ, ਫੁੱਲ, ਖੁਸ਼ੀਆਂ, ਮਿਠਾਸ, ਸੁਰਮਤਾਈ, ਸਾਦਗੀ ਤੇ ਰੰਗੀਨੀਆਂ ਖਤਮ ਹੋ ਗਈਆਂ ਹਨ ਅਤੇ ਇਸ ਦੀ ਥਾਂ ਬੇਰਸੀ ਬੇਰਸ ਹੋ ਗਿਆ ਜੀਵਨ, ਬੇਸਵਾਦੀ, ਫਿੱਕੇਪਣ ਅਤੇ ਪੈਸੇ ਦੇ ਪ੍ਰੇਮ ਨੇ ਲੈ ਲਈ ਹੈ। ਤਾਂ ਇਸ ਗੱਲ ਨੂੰ ਧਿਆਨ ਵਿੱਚ ਰੱਖਣਾ ਬੇਟਾ ਕਿ ਇੱਕ ਤਾਂ ਉਹ ਪੰਜਾਬੀ ਸੱਭਿਆਚਾਰ, ਸੌਰੀ ਬੇਟਾ, ਪੰਜਾਬੀ ਸੱਭਿਆਚਾਰ ਲਈ ਮੋਹ ਤੇ ਉਦਰੇਵੇਂ ਦਾ ਭਾਵ ਪ੍ਰਗਟ ਕਰਦਾ ਹੈ ਤੇ ਉਹ ਕਹਿੰਦਾ ਵੀ ਕਿਵੇਂ ਕਿਵੇਂ ਕਰਦਾ ਹੈ, ਕਿਉਂਕਿ ਪੁਰਾਤਨ ਪੰਜਾਬੀ ਜੀਵਨ ਵਾਲੀ ਸਾਰੀ ਨੁਹਾਰ ਜਿਹੜੀ ਹੈ, ਖੁੱਲ੍ਹ, ਖੁਸ਼ੀਆਂ, ਮਿਠਾਸ, ਸੁਰਮਤਾਈ, ਸਾਦਗੀ ਤੇ ਰੰਗੀਨੀਆਂ ਖਤਮ ਹੋ ਗਈਆਂ। ਉਹਦੀ ਥਾਂ ਤੇ ਕੀ ਆ ਗਿਆ? ਉਹਦੀ ਥਾਂ ਤੇ ਬੇਰਸੀ ਆ ਗਈ, ਬੇਸਵਾਦੀ ਆ ਗਈ, ਫਿੱਕਾਪਣ ਆ ਗਿਆ ਤੇ ਸਭ ਤੋਂ ਮਹੱਤਵਪੂਰਨ ਗੱਲ ਹੈ ਕਿ ਪੈਸਾ ਜਿਹੜਾ ਪ੍ਰਧਾਨ ਹੋ ਗਿਆ ਬਣਾ, ਪੈਸੇ ਦਾ ਪ੍ਰੇਮ ਜਿਹੜਾ ਉਹ ਲੋਕ ਪਦਾਰਥਵਾਦੀ ਜ਼ਿਆਦਾ ਹੋ ਗਏ, ਠੀਕ ਹੈ ਨਾ, ਲੋਕ ਕੀ ਹੋ ਗਏ? ਪਦਾਰਥਵਾਦੀ ਜ਼ਿਆਦਾ ਹੋ ਗਏ। ਇਹ ਤਾਂ ਸੀ ਬੇਟਾ ਕਵਿਤਾ ਦਾ ਕੇਂਦਰੀ ਭਾਵ ਜਿਹੜਾ ਤੁਸੀਂ ਲਿਖਣਾ ਹੈ। ਨਾਲ ਹੋਰ ਕੀ ਪ੍ਰਸ਼ਨ ਆ ਸਕਦੇ? ਇੱਕ ਅੱਧਾ ਪ੍ਰਸ਼ਨ ਮੈਂ ਤੁਹਾਡੇ ਨਾਲ ਡਿਸਕਸ ਕਰਦਾ ਕਿ ਪ੍ਰਸ਼ਨ ਇਸ ਤਰ੍ਹਾਂ ਆ ਸਕਦਾ ਹੈ, ਤੁਹਾਡੀ ਕਿਤਾਬ ਦੇ ਵਿੱਚੋਂ ਹੀ ਹੈ ਤੇ ਮੈਂ ਉਹਦਾ ਹੱਲ ਕਰ ਰਿਹਾ। ਪੁਰਾਣੇ ਪੰਜਾਬ ਨੂੰ ਆਵਾਜ਼ਾਂ, ਕਵਿਤਾ ਵਿੱਚ ਕਵੀ ਭਾਈਚਾਰੇ ਬਾਰੇ ਕਿਸ ਤੋਂ ਪੁੱਛਦਾ ਹੈ? ਤਾਂ ਉਹ ਕਵੀ ਭਾਈਚਾਰੇ ਬਾਰੇ ਪੁੱਛਦਾ ਹੈ ਪੜ੍ਹੇ ਹੋਏ ਨੌਜਵਾਨ ਤੋਂ। ਕਿਸ ਤੋਂ? ਪੜ੍ਹੇ ਹੋਏ ਨੌਜਵਾਨ ਤੋਂ। ਇੱਕ ਹੋਰ ਪ੍ਰਸ਼ਨ ਹੈ ਤੁਹਾਡੇ ਕਿਤਾਬ ਦੇ ਵਿੱਚ, ਪੁਰਾਣੇ ਪੰਜਾਬ ਨੂੰ ਆਵਾਜ਼ਾਂ ਕਵਿਤਾ ਵਿੱਚ ਸਦੀਆਂ ਪੁਰਾਣੀ ਕਿਹੜੀ ਚੀਜ਼ ਕਿੱਧਰ ਉੱਡ ਗਈ ਹੈ? ਤਾਂ ਜੀ ਪਿੱਪਲ, ਠੀਕ ਹੈ ਨਾ। ਇੱਕ ਹੋਰ ਪ੍ਰਸ਼ਨ ਹੈ ਬੇਟਾ ਕਿ ਜਿਵੇਂ ਪੁਰਾਣੇ ਪੰਜਾਬ ਨੂੰ ਆਵਾਜ਼ਾਂ ਕਵਿਤਾ 'ਚ ਕਵੀ ਨੂੰ ਮਨੁੱਖਾਂ ਦੀ ਮਨੁੱਖਾਂ ਦੀ ਪੂਜਾ ਦੀ ਥਾਂ ਠੀਕਰੀਆਂ ਦੀ ਪੂਜਾ ਕਰਨ ਦਾ ਦੁੱਖ ਹੈ। ਹਾਂ, ਬਿਲਕੁਲ ਦੁੱਖ ਹੈ ਬੇਟਾ। ਜਾਂ ਤੁਹਾਨੂੰ ਇਸ ਤਰ੍ਹਾਂ ਦੇ ਸਵਾਲ ਆ ਸਕਦੇ ਹੈ ਕਿ ਕਵਿਤਾ ਜਿਹੜੀ ਕਵਿਤਾ ਦੀ ਕਾਵਿ ਸਤਰਾਂ ਪੂਰੀਆਂ ਕਰੋ, ਤਾਂ ਉਹ ਤੁਹਾਨੂੰ ਜੇਕਰ ਕਵਿਤਾ ਯਾਦ ਹੋਏਗੀ ਤਾਂ ਤੁਸੀਂ ਜੇਕਰ ਤੁਸੀਂ ਧਿਆਨ ਨਾਲ ਪੜ੍ਹੀ ਹੋਵੇਗੀ ਤਾਂ ਤੁਹਾਨੂੰ ਯਾਦ ਆ ਜਾਏਗੀ ਬੇਟਾ। ਤੇ ਇੱਕ ਪ੍ਰਸ਼ਨ ਇਸ ਤਰ੍ਹਾਂ ਆ ਸਕਦਾ ਹੈ ਕਿ ਪੁਰਾਣੇ ਪੰਜਾਬ ਨੂੰ ਆਵਾਜ਼ਾਂ ਕਵਿਤਾ ਵਿੱਚ ਭਰਪੂਰ ਭਰਪੂਰ ਚਿਤਰਨ ਹੋਇਆ ਪੰਜਾਬੀ ਸੱਭਿਆਚਾਰ ਦਾ ਹੋਇਆ ਬੇਟਾ। ਤਾਂ ਇਹ ਕਵਿਤਾ ਮੇਨਲੀ ਪੰਜਾਬੀ ਸੱਭਿਆਚਾਰ ਨਾਲ ਜੁੜੀ ਹੋਈ ਹੈ, ਤਾਂ ਤੁਸੀਂ ਇਸ ਨੂੰ ਗਲਤ ਨਹੀਂ ਕਰਨਾ ਵੀ ਇਸ ਕਵਿਤਾ ਕਿਸ ਬਾਰੇ ਹੈ, ਤਾਂ ਪੰਜਾਬੀ ਸੱਭਿਆਚਾਰ ਬਾਰੇ ਹੈ, ਠੀਕ ਹੈ। ਹਾਂਜੀ, ਅੱਗੇ ਚੱਲਦੇ ਹਾਂ ਬੇਟਾ ਆਪਾਂ। ਅੱਗੇ ਸਾਡੇ ਕੋਲ ਹੈ ਵਗਦੇ ਪਾਣੀ, ਡਾਕਟਰ ਦੀਵਾਨ ਸਿੰਘ ਕਾਲੇ ਪਾਣੀ ਦੀ ਕਵਿਤਾ ਵਗਦੇ ਪਾਣੀ, ਜਿਹੜੀ ਕਿ ਜੀਵਨ ਦੀ ਨਿਰੰਤਰਤਾ ਨੂੰ ਬਿਆਨ ਕਰਦੀ ਹੈ ਕਿ ਜੀਵਨ ਦੇ ਵਿੱਚ ਨਿਰੰਤਰਤਾ ਰਹਿਣੀ ਚਾਹੀਦੀ ਹੈ। ਜਿਵੇਂ ਪਾਣੀ ਦੇ ਵਿੱਚ ਨਿਰੰਤਰਤਾ ਹੈ, ਉਹ ਤਾਜ਼ਾ ਹੁੰਦਾ ਹੈ, ਉਹਦੇ ਵਿੱਚ ਵਿਕਾਸ ਦਾ ਪ੍ਰਤੀ ਉਹ ਵਿਕਾਸ ਦੀ ਨਿਸ਼ਾਨੀ ਹੈ, ਉਹਦੇ ਵਿੱਚ ਤਾਜ਼ਗੀ ਬਣੀ ਰਹਿੰਦੀ ਹੈ, ਉਹਦੇ ਵਿੱਚ ਬਦਬੂ ਨਹੀਂ ਆਉਂਦੀ। ਹਾਂ, ਤਾਂ ਕਿਵੇਂ ਕਵੀ ਜਿਹੜਾ ਸਾਨੂੰ ਪ੍ਰੇਰਦਾ ਹੈ ਕਿ ਆਪਣੇ ਆਪ ਦੇ ਵਿੱਚ ਹਮੇਸ਼ਾ ਨਿਰੰਤਰਤਾ ਰੱਖੋ। ਤਾਂ ਕਹਿੰਦਾ ਵਗਦੇ ਪਾਣੀ ਡਾਕਟਰ ਦੀਵਾਨ ਸਿੰਘ ਕਾਲੇ ਪਾਣੀ ਦੀ ਰਚਨਾ ਹੈ। ਇਸ ਕਵਿਤਾ ਵਿੱਚ ਕਵੀ ਨੇ ਜੀਵਨ ਵਿਚਲੀ ਨਿਰੰਤਰਤਾ ਨੂੰ, ਇਹ ਬਹੁਤ ਇੰਪੋਰਟੈਂਟ ਹੈ ਇੱਥੇ, ਜੀਵਨ ਵਿਚਲੀ ਨਿਰੰਤਰਤਾ ਨੂੰ ਅਹਿਮੀਅਤ ਦਿੱਤੀ ਹੈ। ਉਹ ਕਹਿੰਦਾ ਵੀ ਕਵੀ ਜਿਹੜਾ ਕਹਿੰਦਾ ਵੀ ਜੀਵਨ ਵਿੱਚ ਨਿਰੰਤਰਤਾ ਹੋਣੀ ਚਾਹੀਦੀ, ਲਗਾਤਾਰਤਾ, ਕੰਟੀਨਿਊਟੀ ਜਿਹੜੀ ਹੋਣੀ ਚਾਹੀਦੀ ਹੈ। ਕਵੀ ਅਨੁਸਾਰ ਜ਼ਿੰਦਗੀ ਦਾ ਪਾਣੀ ਹਮੇਸ਼ਾ ਚੱਲਦਾ ਰਹਿਣਾ ਚਾਹੀਦਾ ਹੈ, ਕਿਉਂਕਿ ਇਸ ਦੇ ਚੱਲਦੇ ਰਹਿਣ ਵਿੱਚ ਹੀ ਇਸ ਦੀ ਤਾਜ਼ਗੀ ਤੇ ਵਿਕਾਸ ਹੈ। ਮਨੁੱਖੀ ਜ਼ਿੰਦਗੀਆਂ ਦੀ ਏਕਤਾ ਹੀ ਉਹਨਾਂ ਨੂੰ ਜਿਉਂਦੇ ਰੱਖਦੀ ਹੈ ਅਤੇ ਉਹਨਾਂ ਦੀਆਂ ਰੂਹਾਂ ਦੀਆਂ ਉਡਾਰੀਆਂ ਉਹਨਾਂ ਨੂੰ ਵਿਕਾਸ ਦੀਆਂ ਉੱਚੀਆਂ ਮੰਜ਼ਿਲਾਂ ਤੇ ਪਹੁੰਚਾਉਂਦੀਆਂ ਹਨ। ਠੀਕ ਹੈ ਬੇਟਾ। ਹਾਂਜੀ, ਜ਼ਿੰਦਗੀ ਦੀ ਨਿਰੰਤਰਤਾ, ਤਾਜ਼ਗੀ ਤੇ, ਕਿਉਂਕਿ ਨਿਰੰਤਰਤਾ ਵਿੱਚ ਹੀ ਤਾਜ਼ਗੀ ਤੇ ਵਿਕਾਸ ਹੈ। ਤੇ ਜੇਕਰ ਜ਼ਿੰਦਗੀਆਂ ਵਿੱਚ ਏਕਤਾ ਹੋਵੇ ਤਾਂ ਉਹ ਜਿਉਂਦੇ ਰੱਖਦੇ। ਏਕਤਾ ਦਾ ਭਾਵ ਹੈ ਇੱਕ ਦੂਜੇ ਨੂੰ ਮਿਲਣਾ, ਇੱਕ ਦੂਜੇ ਦੇ ਨੇੜੇ ਆਉਣਾ, ਇੱਕ ਦੂਜੇ ਦੇ ਕੰਮ ਆਉਣਾ ਬੇਟਾ। ਤੇ ਜਦੋਂ ਜਦੋਂ ਜ਼ਿੰਦਗੀਆਂ ਦੇ ਵਿੱਚ ਏਕਤਾ ਹੋਏਗੀ ਤਾਂ ਉਹਨਾਂ ਦੀਆਂ ਰੂਹਾਂ ਜਿਹੜੀਆਂ ਉੱਚੀਆਂ ਉਡਾਰੀਆਂ ਤੇ ਵਿਕਾਸ ਦੀਆਂ ਉੱਚੀਆਂ ਮੰਜ਼ਿਲਾਂ ਤੇ ਪਹੁੰਚਣਗੀਆਂ। ਠੀਕ ਹੈ। ਹਾਂ, ਇਹਦੇ ਵਿੱਚ ਸਵਾਲ ਕੀ ਆ ਸਕਦਾ ਹੈ, ਜਿਵੇਂ ਖੜੇ ਪਾਣੀ ਨਾਲ ਕੀ ਵਾਪਰਦਾ ਹੈ, ਉਹ ਬਦਬੂ ਮਾਰਨ ਲੱਗ ਪੈਂਦਾ ਹੈ, ਹੈਂ। ਤੇ ਜਾਂ ਇਸ ਤਰ੍ਹਾਂ ਆ ਸਕਦਾ ਹੈ ਕਿ ਵਗਦੇ ਪਾਣੀ ਕਵਿਤਾ ਅਨੁਸਾਰ ਵਿਛੜਨ ਨਾਲ ਜਿੰਦਾਂ ਮਰ ਜਾਂਦੀਆਂ, ਬਿਲਕੁਲ ਸਹੀ ਹੈ, ਜਿੰਦਾਂ ਮਰ ਜਾਂਦੀ ਹੈ। ਜਾਂ ਇਸ ਤਰ੍ਹਾਂ ਦਾ ਹੋਰ ਪ੍ਰਸ਼ਨ ਆ ਸਕਦਾ ਹੈ ਕਿ ਰੂਹਾਂ ਅਟਕਣ ਨਾਲ ਡਿੱਗਦੀਆਂ ਨਹੀਂ, ਤਾਂ ਇਹ ਬੇਟਾ ਸਹੀ ਹੈ, ਗਲਤ ਹੈ, ਤਾਂ ਤੁਸੀਂ ਇਹਦਾ ਜਵਾਬ ਦਿਓਗੇ ਗਲਤ ਹੈ। ਜਾਂ ਇੱਕ ਪ੍ਰਸ਼ਨ ਇਸ ਇਸ ਤਰ੍ਹਾਂ ਆ ਸਕਦਾ ਹੈ ਕਵਿਤਾ ਬਾਰੇ ਕਿ ਡਾਕਟਰ ਦੀਵਾਨ ਸਿੰਘ ਕਾਲੇ ਪਾਣੀ ਦੀ ਕਵਿਤਾ ਵਗਦੇ ਪਾਣੀ 'ਚ ਕਿਹੜਾ ਭਾਵ ਪ੍ਰਬਲ ਰੂਪ ਵਿੱਚ ਪ੍ਰਗਟ ਹੋਇਆ? ਤਾਂ ਉਹ ਹੈ ਜੀ ਗਤੀਸ਼ੀਲ ਜੀਵਨ ਦਾ। ਕਿਹੜਾ ਹੈ? ਗਤੀਸ਼ੀਲ ਜੀਵਨ ਦਾ ਭਾਵ ਜਿਹੜਾ ਪ੍ਰਬਲ ਰੂਪ ਵਿੱਚ ਪ੍ਰਗਟ ਹੋਇਆ ਬੇਟਾ।
ਅੱਗੇ ਚੱਲਦੇ ਹਾਂ। ਅੱਗੇ ਜੀ ਤਾਜ ਮਹਿਲ, ਪ੍ਰੋਫੈਸਰ ਮੋਹਨ ਸਿੰਘ ਦੀ ਕਵਿਤਾ। ਇਹਦੇ ਵਿੱਚ ਰੋਮਾਂਟਿਕ ਪ੍ਰਗਤੀਵਾਦ ਹੈ, ਇਹਦੇ ਵਿੱਚ ਰੋਮਾਂਸ ਵੀ ਹੈ ਤੇ ਪ੍ਰਗਤੀਵਾਦ ਵੀ, ਦੋਨੋਂ ਹੀ ਬੜਾ ਸੁਮੇਲ ਹੈ। ਦੇਖਦੇ ਆਪਾਂ ਕਿਵੇਂ। ਤਾਜ ਮਹਿਲ ਪ੍ਰੋਫੈਸਰ ਮੋਹਨ ਸਿੰਘ ਦੀ ਕਵਿਤਾ ਹੈ, ਇਹ ਇੱਕ ਪ੍ਰਗਤੀਵਾਦੀ ਕਵਿਤਾ ਹੈ। ਤਾਜ ਮਹਿਲ ਸਧਾਰਨ ਨਜ਼ਰ ਨੂੰ ਬਹੁਤ ਸੋਹਣਾ ਲੱਗਦਾ ਹੈ, ਪਰ ਦੇਖੋ ਕਵੀ ਨੇ ਇਸ ਕਵਿਤਾ ਦੇ ਵਿੱਚ ਜਿਹੜਾ ਕਿ ਸੁੰਦਰ ਮੁਹੱਬਤ ਦਾ ਪ੍ਰਤੀਕ ਹੈ ਤਾਜ ਮਹਿਲ, ਹਨਾ, ਸ਼ਾਹਜਹਾਨ ਨੇ ਆਪਣੀ ਪਤਨੀ ਮੁਮਤਾਜ਼ ਮਹਿਲ ਲਈ ਬਣਾਇਆ ਤੇ ਉਹ ਉਸ ਨੂੰ ਪਿਆਰ ਦਾ ਪ੍ਰਤੀਕ ਮੰਨਿਆ ਜਾਂਦਾ ਹੈ। ਪਰ ਲੇਖਕ ਦਾ ਨਜ਼ਰੀਆ ਜਿਹੜਾ ਉਹ ਇਸ ਦਾ ਦੂਜਾ ਪਾਸਾ ਵੀ ਦੇਖਦਾ ਹੈ, ਕਿਉਂਕਿ ਇਸ ਦੀ ਉਸਾਰੀ ਸਮੇਂ ਲੱਖਾਂ ਮਜ਼ਦੂਰਾਂ ਤੇ ਮਜ਼ਦੂਰਨੀਆਂ ਦਾ ਆਰਥਿਕ ਸ਼ੋਸ਼ ਆਰਥਿਕ ਅਤੇ ਸਰੀਰਕ ਸ਼ੋਸ਼ਣ ਕੀਤਾ ਗਿਆ ਸੀ। ਉਹਨਾਂ ਕੋਲੋਂ ਜਬਰੀ ਵਗਾਰ ਕਰਵਾਈ ਗਈ ਸੀ। ਇਸ ਕਰਕੇ ਇਸ ਹੁਸਨ ਨੂੰ ਕਵੀ ਕਹਿੰਦਾ ਵੀ ਇਹ ਸੱਚਮੁੱਚ ਦਾ ਹੁਸਨ ਨਹੀਂ ਹੈ ਕਿਹਾ ਜਾ ਸਕਦਾ, ਸਗੋਂ ਇਹ ਤੇ ਇੱਕ ਧੋਖਾ ਹੈ ਤੇ ਜੋ ਹੰਝੂਆਂ ਉੱਤੇ ਪਲਦਾ। ਹੰਝੂ ਕਿਹਦੇ ਅੱਗੇ ਹੈ? ਉਹਨਾਂ ਮਜ਼ਦੂਰਾਂ ਤੇ ਮਜ਼ਦੂਰਨੀਆਂ ਦੇ ਹੰਝੂਆਂ ਤੇ ਪਲਦਾ ਹੈ। ਕਿੰਨੇ ਹੀ ਹਜ਼ਾਰਾਂ ਦੀ ਗਿਣਤੀ ਵਿੱਚ ਮਜ਼ਦੂਰ ਤੇ ਮਜ਼ਦੂਰਨੀਆਂ ਲੱਗੇ ਸੀ, ਕਿੰਨੇ ਵੀਹ ਬਾਈ ਬਾਈ ਸਾਲ ਕਹਿੰਦੇ ਲੱਗੇ ਸੀ ਇਸ ਨੂੰ ਬਣਨ ਲੱਗਿਆ, ਤੇ ਬਾਈ ਸਾਲ ਉਹਨਾਂ ਲੋਕਾਂ ਕੋਲੋਂ ਰੁਜ਼ਗਾਰ ਕਰਵਾਇਆ ਜ਼ਬਰੀ, ਹਨਾ, ਵਗਾਰ ਕਰਵਾਈ, ਉਹਨਾਂ ਨੂੰ ਕੋਈ ਪੈਸਾ, ਉਹਨਾਂ ਨੂੰ ਕੋਈ ਮਿਹਨਤਾਨਾ ਨਹੀਂ ਮਿਲਿਆ। ਤਾਂ ਕਵੀ ਨੇ ਉਹਨਾਂ ਲੋਕਾਂ ਦੀ ਉਹਨਾਂ ਲੋਕਾਂ ਦੀ ਤਰਜਮਾਨੀ ਕੀਤੀ ਹੈ ਜਿਹਦੇ ਲੋਕਾਂ ਦਾ ਸ਼ੋਸ਼ਣ ਹੋਇਆ। ਕਿਹਨੇ ਕੀਤਾ? ਸ਼ਾਸਕ ਧਿਰ ਨੇ ਜਿਨ੍ਹਾਂ ਦਾ ਸ਼ੋਸ਼ਣ ਕੀਤਾ ਹੈ, ਉਹਨਾਂ ਦਾ ਪੱਖ ਪੂਰੇ ਇਸ ਕਵਿਤਾ ਦੇ ਵਿੱਚ। ਤਾਂ ਪ੍ਰਸ਼ਨ ਕੀ ਆ ਸਕਦੇ ਇਸ ਦੇ ਵਿੱਚ? ਪ੍ਰਸ਼ਨ ਇਹ ਆ ਸਕਦੇ ਬੇਟਾ ਕਿ ਕਵੀ ਤਾਜ ਮਹਿਲ ਵੇਖ ਕੇ ਕਿਹੜੇ ਮੁਗਲ ਸਮਰਾਟ ਦੀਆਂ ਤਾਰੀਫਾਂ ਕਰਦਾ ਹੈ? ਪਹਿਲਾਂ ਉਹ ਸ਼ਾਹਜਹਾਨ ਦੀਆਂ ਗੱਲਾਂ ਕਰਦਾ ਹੈ। ਤੇ ਜਾਂ ਇਸ ਤਰ੍ਹਾਂ ਪ੍ਰਸ਼ਨ ਆ ਸਕਦਾ ਹੈ ਕਿ ਪ੍ਰੋਫੈਸਰ ਮੋਹਨ ਸਿੰਘ ਦੀ ਕਵਿਤਾ ਅਨੁਸਾਰ ਕੰਮ ਕਰ ਲਏ ਕੰਮ ਕਰਨ ਵਾਲੇ ਮਜ਼ਦੂਰਾਂ ਦੇ ਹੱਥਾਂ ਪੈਰਾਂ ਦੀ ਕਿਸ ਤਰ੍ਹਾਂ ਦੀ ਹਾਲਤ ਹੈ? ਦੇਖੋ, ਹੱਥਾਂ ਵਿੱਚ ਛਾਲੇ ਪਏ ਹੋਏ ਹੈ ਤੇ ਪੈਰਾਂ ਦੀਆਂ ਬਿਆਈਆਂ ਪਾਟੀਆਂ ਹੋਈਆਂ, ਹਨਾ। ਜਾਂ ਇੱਕ ਪ੍ਰਸ਼ਨ ਆ ਸਕਦਾ ਹੈ ਕਿ ਤਾਜ ਮਹਿਲ ਕਵਿਤਾ ਪੜ੍ਹ ਕੇ ਕਵੀ ਦੀ ਹਮਦਰਦੀ ਕਿਸ ਧਿਰ ਵੱਲ ਜਾਪਦੀ ਹੈ? ਤਾਂ ਉਹ ਹੈ ਬੇਟਾ ਸ਼ੋਸ਼ਿਤ ਧਿਰ ਵੱਲ, ਜਿਹੜੀ ਜਿਨ੍ਹਾਂ ਦਾ ਸ਼ੋਸ਼ਣ ਹੋਇਆ ਹੈ ਉਸ ਵੱਲ ਜਾਪਦੀ ਹੈ। ਠੀਕ ਹੈ, ਨੈਕਸਟ ਹੈ ਬੇਟਾ, ਨੈਕਸਟ ਸਾਡੇ ਕੋਲ ਦੋਸਤਾ ਕਵਿਤਾ। ਦੋਸਤਾ ਕਵਿਤਾ ਪਿਆਰਾ ਸਿੰਘ ਸਹਿਰਾਈ ਦੀ ਰਚਨਾ ਹੈ। ਦੇਖੋ, ਕਵਿਤਾ ਦੇ ਵਿੱਚ ਕਵੀ ਨੇ ਸਾਨੂੰ ਕਿਹਾ ਕਿ ਕਵੀ ਕਹਿੰਦਾ ਹੈ, ਕਵੀ ਦਾ ਭਾਵ ਹੈ ਕਿ ਕਵਿਤਾ ਪਿਆਰਾ ਸਿੰਘ ਸਹਿਰਾਈ ਦੀ ਰਚਨਾ ਹੈ। ਮਨੁੱਖ ਮਨੁੱਖ ਬੇਟਾ ਮਨੁੱਖ ਕੋਲ ਅਥਾਹ ਸਿਰਜਣਾਤਮਕ ਸ਼ਕਤੀ ਹੈ। ਮਨੁੱਖ ਦੇ ਕੋਲ ਕੀ ਹੈ? ਅਥਾਹ ਸਿਰਜਣਾਤਮਕ ਸ਼ਕਤੀਆਂ ਹੈਗੀਆਂ, ਤੇ ਇਸ ਕਰਕੇ ਇਸ ਕਰਕੇ ਜਿਹੜਾ ਮਨੁੱਖ ਹੈ, ਮਨੁੱਖ ਮਨੁੱਖ ਨੂੰ ਆਪਣੀਆਂ ਉਹਨਾਂ ਸ਼ਕਤੀਆਂ ਦੀ ਜਿਹੜੀ ਹੈ ਸ਼ਕਤੀਆਂ ਨੂੰ ਵਰਤਣਾ ਚਾਹੀਦਾ ਬੇਟਾ। ਕਿਵੇਂ ਵਰਤਣਾ ਚਾਹੀਦਾ ਉਹ ਆਪਾਂ ਦੇਖਦੇ ਹਾਂ। ਤਾਂ ਇਹਦੇ ਵਿੱਚ ਦੇਖੋ ਬੇਟਾ, ਕਵੀ ਕਹਿੰਦਾ ਕਿ ਮਨੁੱਖ ਕਿਰਤ ਦੀਆਂ ਅਥਾਹ ਸਿਰਜਣਾਤਮਕ ਸ਼ਕਤੀਆਂ ਦਾ ਮਾਲਕ ਹੈ। ਉਹ ਪਹਿਲ ਕਦਮੀ ਕਰਕੇ, ਉਸ ਨੂੰ ਪਹਿਲ ਕਦਮੀ ਕਰਕੇ ਕਰਨੀ ਚਾਹੀਦੀ ਹੈ, ਨਵਾਂ ਤੇ ਨਰੋਆ ਸੰਸਾਰ ਸਿਰਜ ਸਕਦਾ ਹੈ। ਇਸ ਕੰਮ ਲਈ ਉਸ ਨੂੰ ਹੋਰ ਉਤਸ਼ਾਹ ਤੇ ਜ਼ੋਰ ਨਾਲ ਅੱਗੇ ਵਧਦੇ ਰਹਿਣਾ ਚਾਹੀਦਾ ਹੈ। ਉਸ ਨੂੰ ਚਾਹੀਦਾ ਹੈ ਕਿ ਉਹ ਸਦਾ ਹਿੰਮਤ, ਲਗਨ, ਮਿਹਨਤ ਅਤੇ ਕਿਰਤ ਨੂੰ ਅਪਣਾ ਕੇ ਆਪਣੀ ਜ਼ਿੰਦਗੀ ਵਿੱਚ ਖੁਸ਼ੀਆਂ ਖੇੜੇ ਭਰੇ।
ਉਹਨੂੰ ਕੀ ਕਰਨਾ ਚਾਹੀਦਾ? ਕਿਉਂਕਿ ਉਹਦੇ ਕੋਲ ਸਿਰਜਣਾਤਮਕ ਸ਼ਕਤੀ ਹੈ ਬੇਟਾ ਮਨੁੱਖ ਕੋਲ, ਉਹਨੂੰ ਪਹਿਲ ਕਦਮੀ ਕਰਨੀ ਚਾਹੀਦੀ ਹੈ। ਪਹਿਲ ਕਦਮੀ ਕਰਕੇ ਉਹ ਨਵਾਂ ਨਰੋਆ ਸੰਸਾਰ ਸਿਰਜ ਸਕਦਾ ਹੈ ਬੇਟਾ, ਠੀਕ ਹੈ। ਉਸ ਨੂੰ ਹੋਰ ਉਤਸ਼ਾਹ ਤੇ ਜ਼ੋਰ ਨਾਲ ਅੱਗੇ ਵਧਣਾ ਚਾਹੀਦਾ ਹੈ ਤੇ ਉਹ ਸਦਾ ਹਿੰਮਤ ਨਾਲ, ਲਗਨ ਨਾਲ, ਮਿਹਨਤ ਨਾਲ ਅਤੇ ਕਿਰਤ ਨੂੰ ਅਪਣਾ ਕੇ ਆਪਣੀ ਜ਼ਿੰਦਗੀ ਵਿੱਚ ਕੀ ਭਰੇ? ਖੁਸ਼ੀਆਂ ਤੇ ਖੇੜੇ ਭਰੇ ਬੇਟਾ, ਠੀਕ ਹੈ। ਇਸ ਦੇ ਇਹਦੇ ਪ੍ਰਸ਼ਨ ਕੀ ਹੋ ਸਕਦੇ ਆ? ਇਹਦੇ ਪ੍ਰਸ਼ਨ ਹੋ ਸਕਦੇ ਆ ਬੇਟਾ, ਜਿਵੇਂ ਦੇਖੋ ਕਿ ਇਹਦੇ ਪ੍ਰਸ਼ਨਾਂ ਦੀ ਜੇਕਰ ਗੱਲ ਕਰੀਏ ਤਾਂ ਦੋਸਤਾਂ ਅਨੁਸਾਰ ਨਵਾਂ ਨਾਚ ਸਰੀਰ ਦੇ ਕਿਸ ਅੰਗ ਵਿੱਚ ਧੜਕਦਾ ਹੈ? ਤਾਂ ਉਹ ਅਜੇ ਪੈਰਾਂ ਦੇ ਵਿੱਚ ਧੜਕਦਾ ਹੈ। ਇੱਕ ਅੱਧਾ ਹੋਰ ਪ੍ਰਸ਼ਨ ਹੈ ਜਿਹੜਾ ਮੈਂ ਡਿਸਕਸ ਕਰ ਲੈਣਾ। ਦੋਸਤਾਂ ਕਵਿਤਾ ਵਿੱਚ ਕਵੀ ਨੂੰ ਮਨੁੱਖ ਦੀ ਮੰਜ਼ਿਲ ਕਿੰਨੀ ਕੁ ਵਿੱਥ ਤੇ ਨਜ਼ਰ ਆਉਂਦੀ ਹੈ? ਦੋ ਕਦਮ। ਮੈਂ ਸ਼ਾਇਦ ਇਹ ਨਾ ਅੱਗੇ ਇੱਕ ਮਾਡਲ ਟੈਸਟ ਪੇਪਰ ਸੀ, ਉਹਦੇ ਵਿੱਚ ਵੀ ਡਿਸਕਸ ਕੀਤਾ ਸੀ। ਤੇ ਇੱਕ ਹੋਰ ਪ੍ਰਸ਼ਨ ਆ ਸਕਦਾ ਹੈ ਕਿ ਪਿਆਰਾ ਸਿੰਘ ਸਹਿਰਾਈ ਦੀ ਕਵਿਤਾ ਦੋਸਤਾਂ ਦੀ ਮੂਲ ਸੁਰ ਕੀ ਹੈ? ਤਾਂ ਉਹ ਬੇਟਾ ਉਪਦੇਸ਼ਾਤਮਕ, ਠੀਕ ਹੈ। ਇੱਕ ਪ੍ਰਸ਼ਨ ਹੋਰ ਆ ਸਕਦਾ ਹੈ, ਇਸ ਤਰ੍ਹਾਂ ਪੁੱਛਿਆ ਜਾ ਸਕਦਾ ਹੈ ਕਿ ਪਿਆਰਾ ਸਿੰਘ ਸਹਿਰਾਈ ਦੀ ਕਵਿਤਾ ਦੋਸਤਾਂ ਅਨੁਸਾਰ ਮਨੁੱਖੀ ਹੋਣੀ ਦਾ ਸਿਤਾਰਾ ਧੌਣ ਚੁੱਕ ਕੇ ਸਹਿੰਤਾ ਕਰਦਾ ਹੈ, ਸਹੀ ਹੈ ਜਾਂ ਗਲਤ? ਤਾਂ ਇਹਦਾ ਜਵਾਬ ਹੋਊਗਾ ਬੇਟਾ ਸਹੀ। ਇਹ ਸਾਰੀਆਂ ਇਹ ਸਾਰੇ ਸਵਾਲ ਜਿਹੜੇ ਤੁਹਾਡੀ ਕਵਿਤਾ ਦੇ ਵਿੱਚੋਂ ਹੀ ਹੈ ਬੇਟਾ। ਚਲੋ ਅੱਗੇ ਦੇਖਦੇ ਹਾਂ। ਚੁੰਮ ਚੁੰਮ ਰੱਖੋ ਗੀਤ। ਹਾਂਜੀ, ਚੁੰਮ ਚੁੰਮ ਰੱਖੋ ਗੀਤ ਨੰਦ ਲਾਲ ਨੂਰਪੁਰੀ ਦੀ ਪ੍ਰਸਿੱਧ ਰਚਨਾ ਬੇਟਾ, ਚੁੰਮ ਚੁੰਮ ਰੱਖੋ ਕਲਗੀ ਜੁਝਾਰ ਦੀ, ਠੀਕ ਹੈ ਨਾ? ਹਾਂਜੀ, ਇੱਕ ਮਿੰਟ ਦਿਓ ਬਸ ਮੈਨੂੰ। ਚਲੋ ਬੇਟਾ, ਚੁੰਮ ਚੁੰਮ ਰੱਖੋ ਗੀਤ ਨੰਦ ਲਾਲ ਨੂਰਪੁਰੀ ਦੀ ਪ੍ਰਸਿੱਧ ਰਚਨਾ ਹੈ। ਇਸ ਗੀਤ ਵਿੱਚ ਕਵੀ ਨੇ ਮਾਤਾ ਗੁਜਰੀ ਜੀ ਦੀ ਮਾਨਸਿਕ ਵੇਦਨਾ ਅਤੇ ਵਲਵਲਿਆਂ ਨੂੰ ਪ੍ਰਗਟਾਇਆ ਹੈ, ਠੀਕ ਹੈ। ਮਾਤਾ ਗੁਜਰੀ ਜੀ ਜੰਗ ਵਿੱਚ ਗਏ ਆਪਣੇ ਵੱਡੇ ਸਾਹਿਬਜ਼ਾਦਿਆਂ ਸਾਹਿਬਜ਼ਾਦਾ ਅਜੀਤ ਸਿੰਘ ਜੀ ਤੇ ਸਾਹਿਬਜ਼ਾਦਾ ਜੁਝਾਰ ਸਿੰਘ ਜੀ ਦੀ ਬੜੀ ਚਾਹਤ ਤੇ ਬੇਸਬਰੀ ਨਾਲ ਉਡੀਕ ਕਰਦੇ ਹਨ, ਪਰ ਉਹਨਾਂ ਦੇ ਜੰਗ ਵਿੱਚ ਸ਼ਹੀਦ ਹੋ ਜਾਣ ਦੀ ਖਬਰ ਨੂੰ ਸੁਣ ਕੇ ਉਹਨਾਂ ਦਾ ਮਨ ਦੁੱਖ ਨਾਲ ਭਰ ਜਾਂਦਾ ਹੈ, ਠੀਕ ਹੈ ਬੇਟਾ। ਤਾਂ ਉਹਨਾਂ ਦੀ ਮਾਨਸਿਕ ਵੇਦਨਾ ਨੂੰ ਪ੍ਰਗਟਾਇਆ ਗਿਆ, ਉਹਨਾਂ ਦੇ ਵਲਵਲਿਆਂ ਨੂੰ ਪ੍ਰਗਟਾਇਆ ਗਿਆ। ਤਾਂ ਇਹਦੇ ਵਿੱਚੋਂ ਕਿਹੜੇ ਕਿਹੜੇ ਸਵਾਲ ਆ ਸਕਦੇ ਆ? ਤੇ ਚੁੰਮ ਚੁੰਮ ਰੱਖੋ ਕਵਿਤਾ ਵਿੱਚ ਦਸਮ ਪਿਤਾ ਦੇ ਕਿਹੜੇ ਸਾਹਿਬਜ਼ਾਦੇ ਦੀ ਕਲਗੀ ਨੂੰ ਚੁੰਮ ਕੇ ਰੱਖਣ ਦਾ ਜ਼ਿਕਰ ਹੈ? ਤੇ ਕਲਗੀ ਜੁਝਾਰ ਦੀ। ਜੰਗ ਵਿੱਚੋਂ ਲੜ ਕੇ ਸਿਪਾਹੀ ਮੇਰੇ ਆਣਗੇ ਤੁਕ ਵਿੱਚ ਕਵੀ ਜੰਗ ਵਿੱਚੋਂ ਕਿਸ ਦੇ ਆਉਣ ਬਾਰੇ ਕਹਿੰਦਾ ਹੈ? ਸਿਪਾਹੀ ਜਿਹੜੇ ਕਿ ਕੌਣ ਨੇ? ਸਾਹਿਬਜ਼ਾਦਾ ਅਜੀਤ ਸਿੰਘ ਜੀ ਤੇ ਸਾਹਿਬਜ਼ਾਦਾ ਜੁਝਾਰ ਸਿੰਘ ਜੀ। ਤੇ ਕੋਲੇ ਕੋਲੇ ਹੱਥਾਂ ਵਿੱਚ ਕਿਹੋ ਜਿਹੀਆਂ ਕਿਰਪਾਨਾਂ ਫੜੀਆਂ ਹੋਈਆਂ? ਕੋਲੇ ਕੋਲੇ ਹੱਥਾਂ ਦੇ ਵਿੱਚ ਗੋਰੀਆਂ ਤੇ ਕਿਰਪਾਨਾਂ ਫੜੀਆਂ ਹੋਈਆਂ। ਜਾਂ ਇਸ ਤਰ੍ਹਾਂ ਪ੍ਰਸ਼ਨ ਆ ਸਕਦਾ ਹੈ ਕਿ ਲਹੂ ਵਿੱਚ ਭਿੱਜੀ ਘੋੜੀ ਭੁੱਬਾਂ ਮਾਰ ਰਹੀ ਹੈ, ਸਹੀ ਹੈ ਜਾਂ ਗਲਤ ਹੈ? ਬਿਲਕੁਲ ਸਹੀ ਹੈ। ਤੇ ਅਖੀਰ ਵਿੱਚ ਇਸ ਤਰ੍ਹਾਂ ਦਾ ਪ੍ਰਸ਼ਨ ਆ ਸਕਦਾ ਹੈ ਕਿ ਚੁੰਮ ਚੁੰਮ ਰੱਖੋ ਕਵਿਤਾ ਵਿੱਚ ਮਾਏ ਤੇਰਾ ਜੋੜਾ ਦਾਦੇ ਕੋਲ ਹੈ ਜਾ ਵਸਿਆ, ਇਹ ਤੁਕ ਦੇ ਵਿੱਚ ਦਿੱਤਾ ਹੋਊਗਾ, ਕਿਹਦੇ ਕੋਲ ਜਾ ਵਸਿਆ? ਦਾਦੇ ਕੋਲ, ਠੀਕ ਹੈ। ਤਾਂ ਇਸ ਦਾ ਇਹ ਕੇਂਦਰੀ ਭਾਵ ਤੇ ਜਿਹੜੇ ਮਹੱਤਵਪੂਰਨ ਪ੍ਰਸ਼ਨ ਆ ਉਹ ਵੀ ਮੈਂ ਤੁਹਾਡੇ ਨਾਲ ਡਿਸਕਸ ਕੀਤੇ ਆ। ਚਲੋ ਅੱਗੇ ਦੇਖਦੇ ਹਾਂ। ਅੱਗੇ ਸਾਡੇ ਕੋਲ ਹੈ ਬੇਟਾ, ਅੱਗੇ ਆ ਗਿਆ ਸਾਡੇ ਕੋਲ ਵਾਰਿਸ ਸ਼ਾਹ। ਵਾਰਿਸ ਸ਼ਾਹ ਕਿਹਦੀ ਰਚਨਾ ਹੈ? ਅੰਮ੍ਰਿਤਾ ਪ੍ਰੀਤਮ ਦੀ। ਹਾਂ, ਅੱਜ ਆਖਾਂ ਵਾਰਿਸ ਸ਼ਾਹ ਨੂੰ ਕਿਤੇ ਕਬਰਾਂ ਵਿੱਚੋਂ ਬੋਲ, ਹਨਾ। ਇੱਕ ਮਿੰਟ ਬਸ। ਤਾਂ ਇਹਦੇ ਵਿੱਚ ਦੇਖੋ ਬੇਟਾ, ਇਹ ਜਿਹੜੇ ਕਵ- ਕਵਿਤਰੀ ਅੰਮ੍ਰਿਤਾ ਪ੍ਰੀਤਮ ਨੇ ਉੱਨੀ ਸੌ ਸੰਤਾਲੀ ਵੇਲੇ ਜਿਹੜੀ ਦੇਸ਼ ਦੀ ਵੰਡ ਹੋਈ ਉਸ ਦਾ ਭਿਆਨਕ ਚਿੱਤਰ ਪੇਸ਼ ਕੀਤਾ ਹੈ ਬੇਟਾ। ਇਸ ਕਵਿਤਾ ਵਿੱਚ ਦੇਸ਼ ਵੰਡ ਦਾ ਦੁਖਾਂਤ ਜਿਹੜਾ ਹੈ ਉਹਦੀ ਝਲਕ ਮਿਲਦੀ ਹੈ ਵੱਡੀ ਕਾਵਿਕ ਅੰਦਾਜ਼ ਵਿੱਚ। ਉੱਨੀ ਸੌ ਸੰਤਾਲੀ ਦੇ ਫਿਰਕੂ ਫਸਾਦਾਂ ਨੇ, ਫਿਰਕੂ ਫਸਾਦ ਕਿਹੜੇ ਹੁੰਦੇ ਆ? ਫਿਰਕਾ ਪ੍ਰਸਤੀ ਜਿਹਨੂੰ ਆਪਾਂ ਕਹਿ ਦਿੰਦੇ ਹਾਂ, ਮਜ਼ਹਬੀ ਜਿਹੜੀ ਫਸਾਦ ਹੁੰਦੇ ਆ ਨਾ, ਹਿੰਦੂ ਮੁਸਲਿਮਾਂ ਦੇ, ਸਿੱਖਾਂ ਦੇ ਆਪਸ ਵਿੱਚ ਲੜਾਈ ਦਾ ਜ਼ਿਕਰ ਜਿਹੜਾ ਹੈ, ਕਿਉਂਕਿ ਵੰਡ ਵੰਡਾਈ ਹੋਈ ਸੀ ਨਾ ਉਸ ਵੇਲੇ, ਹਿੰਦੂਆਂ ਦਾ, ਸਿੱਖਾਂ ਦਾ, ਮੁਸਲਮਾਨਾਂ ਦਾ, ਸਾਰਿਆਂ ਦਾ ਘਾਣ ਹੋਇਆ ਸੀ ਬੇਟਾ। ਉੱਨੀ ਸੌ ਸੰਤਾਲੀ ਦੇ ਫਿਰਕੂ ਫਸਾਦਾਂ ਨੇ ਪੰਜਾਬ ਦੀ ਧਰਤੀ ਦੇ ਚੱਪੇ ਚੱਪੇ ਨੂੰ ਚੱਪੇ ਚੱਪੇ ਨੂੰ ਆਪਣੀ ਚਪੇ- ਚਪੇਟ ਵਿੱਚ ਲੈ ਲਿਆ, ਜਿਸ ਕਰਕੇ ਇੱਥੋਂ ਪ੍ਰੇਮ ਪਿਆਰ ਦੀਆਂ ਗੱਲਾਂ ਖਤਮ ਹੋ ਗਈਆਂ। ਪੰਜਾਬ, ਪੰਜਾਬੀ ਅਤੇ ਪੰਜਾਬੀਅਤ ਦੀ ਅਸਲ ਨੁਹਾਰ ਰੁਲ ਗਈ ਤੇ ਪੰਜਾਬੀ ਨੌਜਵਾਨ ਪ੍ਰੀਤ ਨੂੰ ਭੁੱਲ ਕੇ ਇਸਤਰੀਆਂ ਦੀ ਬੇਪਤੀ ਕਰਨ ਉੱਤੇ ਤੁਲ ਗਏ। ਪੰਜਾਬੀ ਨੌਜਵਾਨ ਦਾ ਮਤਲਬ ਆ ਸਾਂਝਾ ਪੰਜਾਬੀ ਨੌਜਵਾਨ, ਭਾਵੇਂ ਉਹ ਹਿੰਦੂ ਸੀ, ਭਾਵੇਂ ਉਹ ਪੰਜਾਬ ਸਿੱਖ ਸੀ ਤੇ ਭਾਵੇਂ ਉਹ ਮੁਸਲਮਾਨ ਸੀ, ਪੰਜਾਬੀ ਦੀ ਗੱਲ ਹੋ ਰਹੀ ਬੇਟਾ। ਪੰਜਾਬੀ ਨੌਜਵਾਨ ਤਾਂ ਉਹ ਆਪਣੀ ਪ੍ਰੀਤ ਨੂੰ ਭੁੱਲ ਕੇ ਇਸਤਰੀਆਂ ਦੀ ਬੇਪਤੀ ਕਰਨ ਉੱਤੇ ਤੁਲ ਗਏ, ਠੀਕ ਹੈ। ਤਾਂ ਫਿਰਕੂ ਫਸਾਦਾਂ ਦੀ ਗੱਲ ਹੋਈ ਹੈ, ਵੰਡ ਦਾ ਦੁਖਾਂਤ ਇਹਦੇ ਵਿੱਚ ਕਾਵਿਕ ਅੰਦਾਜ਼ ਵਿੱਚ ਜਿਹੜਾ ਉਹ ਝਲਕਿਆ ਹੈ, ਠੀਕ ਹੈ, ਪੇਸ਼ ਹੋਇਆ ਹੈ। ਤੇ ਕਿਵੇਂ ਕਿਵੇਂ ਇੱਥੇ ਪਿਆਰ ਦੀਆਂ ਸਾਰੀਆਂ ਗੱਲਾਂ ਖਤਮ ਹੋ ਗਈਆਂ ਤੇ ਫਿਰਕੂ ਫਸਾਦ ਜਿਹੜੇ ਆ ਉਹਨਾਂ ਨੇ ਪੰਜਾਬ ਦੀ ਧਰਤੀ ਨੂੰ ਚਾਰੇ ਪਾਸੋਂ ਘੇਰ ਲਿਆ, ਠੀਕ ਹੈ। ਤੇ ਪ੍ਰਸ਼ਨ ਕੀ ਆ ਸਕਦੇ ਆ? ਪ੍ਰਸ਼ਨ ਆ ਸਕਦੇ ਆ ਕਿ ਇਸ ਕਵਿਤਾ ਦੇ ਵਿੱਚ ਕਿਹੜੇ ਸਾਲ ਦਾ ਦੁਖਾਂਤਕ ਚਿੱਤਰਨ ਮਿਲਦਾ ਹੈ? ਉੱਨੀ ਸੌ ਸੰਤਾਲੀ ਦਾ। ਤੇ ਇਹਦੇ ਵਿੱਚੋਂ ਕਿਹੜੇ ਕਿਹੜੇ ਪ੍ਰੀਤ ਨਾਇਕ ਨਾਇਕਾ ਦਾ ਜ਼ਿਕਰ ਆਉਂਦਾ ਤਾਂ ਹੈ ਹੀਰ ਹੀਰ ਰਾਂਝੇ ਦਾ। ਬਾਕੀ ਦਾ ਬੇਟਾ ਜਾਂ ਇਸ ਤਰ੍ਹਾਂ ਆ ਸਕਦਾ ਹੈ ਕਿ ਵਾਰਿਸ ਸ਼ਾਹ ਦਰਦਮੰਦਾਂ ਦੇ ਦਰਦੀਆਂ ਕਿਸ ਨੂੰ ਕਹਿੰਦੀ, ਤਾਂ ਉਹ ਵਾਰਿਸ ਸ਼ਾਹ ਨੂੰ ਕਹਿੰਦੀ ਹੈ। ਦੋ ਤਿੰਨ ਪ੍ਰਸ਼ਨ ਬਣਦੇ ਆ ਜਿਹੜੇ ਮੈਂ ਤੁਹਾਡੇ ਨਾਲ ਡਿਸਕਸ ਕੀਤੇ ਆ। ਅੱਗੇ ਬੇਟਾ ਸਾਡੇ ਕੋਲ ਕਵੀ ਹੈ ਮੇਰਾ ਹਰਭਜਨ ਸਿੰਘ ਦੀ ਰਚਨਾ ਮੇਰਾ ਬਚਪਨ। ਮੇਰਾ ਬਚਪਨ ਦੇ ਪੜ੍ਹ ਦੇਖਦੇ ਹਾਂ ਆਪਾਂ। ਮੇਰਾ ਬਚਪਨ ਦੇ ਵਿੱਚ ਕੀ ਹੈ ਕਿ ਕਵਿਤਾ ਹਰਭਜਨ ਸਿੰਘ ਦੀ ਹੈ। ਇਸ ਕਵਿਤਾ ਵਿੱਚ ਇੱਕ ਪਿਤਾਹੀਨ ਬੱਚੇ ਦੀਆਂ ਕੋਮਲ ਭਾਵਨਾਵਾਂ ਦੀ ਪੇਸ਼ਕਾਰੀ ਕੀਤੀ ਗਈ ਹੈ। ਪਿਤਾਹੀਨ ਬੱਚਾ ਹੋਰਨਾਂ ਸਧਾਰਨ ਬੱਚਿਆਂ ਵਾਂਗ ਆਪਣਾ ਬਚਪਨ ਨਹੀਂ ਭੋਗ ਸਕਦਾ, ਬਿਲਕੁਲ ਸਹੀ ਹੈ, ਕਿਉਂਕਿ ਉਸ ਨੂੰ ਉਸ ਦੇ ਸਿਰ ਤੇ ਬਹੁਤ ਸਾਰੀਆਂ ਜ਼ਿੰਮੇਵਾਰੀਆਂ ਆ ਜਾਂਦੀਆਂ। ਉਸ ਦੀ ਸ਼ਰਮ ਹਯਾ ਵਿੱਚ ਡੁੱਬੀ ਮਾਂ ਉਸ ਦੇ ਮਾਨਸਿਕ ਤੇ ਸਰੀਰਕ ਵਿਕਾਸ ਵਿੱਚ ਮਜਬੂਰੀ ਵਸ ਹਿੱਸਾ ਨਹੀਂ ਪਾ ਸਕਦੀ। ਅਜਿਹੀ ਸਥਿਤੀ ਵਿੱਚ ਪਲਿਆ ਬੱਚਾ ਜਦੋਂ ਵੱਡਾ ਹੁੰਦਾ ਹੈ ਤਾਂ ਉਸ ਨੂੰ ਇਸ ਗੱਲ ਦਾ ਦੁੱਖ ਹੁੰਦਾ ਹੈ ਕਿ ਉਸ ਦੀ ਮਾਸੂਮੀਅਤ ਉਸ ਪਾਸੋਂ ਖੁੱਸ ਗਈ ਹੈ। ਕਵੀ ਨੂੰ ਅਜਿਹੇ ਬੱਚਿਆਂ ਤੇ ਉਹਨਾਂ ਦੀਆਂ ਮਾਵਾਂ ਨਾਲ ਦਿਲੋਂ ਹਮਦਰਦੀ ਹੈ, ਠੀਕ ਹੈ। ਤਾਂ ਕੀ ਹੁੰਦਾ ਹੈ?
ਬੱਚੇ ਦੀਆਂ ਕੋਮਲ ਭਾਵਨਾਵਾਂ। ਬੱਚਾ ਕੌਣ ਹੈ? ਪਿਤਾਹੀਨ ਬੱਚਾ ਹੈ, ਜਿਹਦਾ ਪਿਤਾ ਨਹੀਂ ਹੈ। ਉਹ ਸਧਾਰਨ ਬੱਚਿਆਂ ਵਾਂਗ ਆਪਣਾ ਬਚਪਨ ਨਹੀਂ ਹੰਢਾਉਂਦਾ, ਠੀਕ ਹੈ। ਤੇ ਉਹਦੀ ਮਾਂ ਜਿਹੜੀ ਸ਼ਰਮ ਹਯਾ ਵਿੱਚ ਡੁੱਬੀ ਹੈ, ਉਹ ਵੀ ਉਹਦੇ ਮਾਨਸਿਕ ਤੇ ਸਰੀਰਕ ਵਿਕਾਸ ਦੇ ਵਿੱਚ ਬਣਦਾ ਯੋਗਦਾਨ ਨਹੀਂ ਪਾ ਸਕਦੀ। ਤੇ ਜਦੋਂ ਇਹ ਬੱਚਾ ਵੱਡਾ ਹੁੰਦਾ ਤਾਂ ਉਸਨੂੰ ਦੁੱਖ ਹੁੰਦਾ ਹੈ ਕਿ ਉਹਦੀ ਮਾਸੂਮੀਅਤ ਜਿਹੜੀ ਹੈ ਨਾ, ਉਹਦੀ ਮਾਸੂਮੀਅਤ ਖੁੱਸ ਗਈ ਹੈ। ਤੇ ਕਵੀ ਨੂੰ ਅਜਿਹੇ ਬੱਚਿਆਂ ਤੇ ਉਹਨਾਂ ਦੀ ਮਾਵਾਂ ਨਾਲ ਕੀ ਹੈ, ਦਿਲੋਂ ਹਮਦਰਦੀ ਹੈ। ਪ੍ਰਸ਼ਨ ਕੀ ਆ ਸਕਦਾ ਹੈ ਇਹਦੇ ਵਿੱਚ? ਮੇਨਲੀ ਕੋਈ ਜ਼ਿਆਦਾ ਪ੍ਰਸ਼ਨ ਤਾਂ ਨਹੀਂ ਹੈਗੇ, ਇੱਕ ਦੋ ਪ੍ਰਸ਼ਨ ਹੀ ਹੈ। ਜਿਵੇਂ ਮੇਰਾ ਬਚਪਨ ਕਵਿਤਾ 'ਚ ਮਾਂ ਨੇ ਆਪਣੇ ਹੱਥੀਂ ਆਪਣੇ ਪਤੀ ਦੀ ਚਿੱਤਾ ਜਲ ਚਿਤਾ ਜਲਾਈ, ਇਹ ਸਹੀ ਹੈ ਜਾਂ ਗਲਤ ਹੈ? ਸਹੀ ਹੈ। ਮੇਰਾ ਬਚਪਨ ਕਵਿਤਾ ਵਿੱਚ ਮੂਲ ਰੂਪ ਵਿੱਚ ਕਿਸ ਰਿਸ਼ਤਾ, ਮੂਲ ਰੂਪ ਵਿੱਚ ਰਿਸ਼ਤਾ ਵਿੱਚ ਵਿਚਰਦਾ ਨਜ਼ਰ ਆਉਂਦਾ? ਮਾਂ ਪੁੱਤ ਦਾ, ਠੀਕ ਹੈ ਨਾ। ਉਹ ਮਾਂ ਪੁੱਤ ਦਾ ਆਉਂਦਾ, ਪਰ ਉਹ ਠੀਕ ਹੈ। ਮੇਰਾ ਬਚਪਨ ਦੇ ਵਿੱਚ ਕੀ ਹੈ, ਆਪਣੇ ਪਿਤਾ ਨੂੰ, ਪਿਤਾ ਦੀ ਜਿਹੜੀ ਅਣਹੋਂਦ ਹੈ ਉਸ ਨੂੰ ਯਾਦ ਕਰਦਾ ਹੈ, ਠੀਕ ਹੈ। ਨੈਕਸਟ ਬੇਟਾ ਗੀਤ, ਸ਼ਿਵ ਕੁਮਾਰ ਬਟਾਲਵੀ। ਬਸ ਚਲੋ ਜੀ, ਪੜੋ ਇਸ ਨੂੰ। ਗੀਤ ਕਵਿਤਾ ਸ਼ਿਵ ਕੁਮਾਰ ਦੀ ਰਚਨਾ ਹੈ। ਗੀਤ ਕਵਿਤਾ ਸ਼ਿਵ ਕੁਮਾਰ ਦੀ ਰਚਨਾ ਹੈ। ਇਹ ਇੱਕ ਗੀਤ ਕਾਵਿ ਰੂਪ ਹੈ। ਗੀਤ ਕਾ ਇਹਦਾ ਕਾਵਿ ਰੂਪ ਕਿਹੜਾ ਹੈ? ਗੀਤ ਹੈ ਬੇਟਾ। ਇਸ ਗੀਤ ਦੀ ਸੁਰ ਉਦਾਸੀ ਵਾਲੀ ਹੈ। ਪਹਿਲੀ ਗੱਲ ਤਾਂ ਇਹ ਜ਼ਰੂਰ ਨੋਟ ਕਰ ਲਿਆ ਜੇ। ਬਿਰਹੋਂ ਕੁੰਠਿਆ ਪ੍ਰੀਤਮ, ਪ੍ਰੇਮਿਕਾ ਦੇ ਬਿਰਹੋ ਕਾਰਨ ਇੰਨਾ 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 ਨਹੀਂ ਲਿਖਣਾ ਬੇਟਾ, ਇਹ ਹੈ ਇਨ ਇੰਨਾ, ਇੰਨਾ ਨਹੀਂ ਹੈ, ਇਹ ਹੈ ਇੰਨਾ, ਇੰਨਾ ਦੁਖੀ ਤੇ ਵਿਸ਼ਾਦਗ੍ਰਸਤ ਹੈ, ਇੰਨਾ ਦੁਖੀ ਤੇ ਵਿਸ਼ਾਦਗ੍ਰਸਤ ਹੈ, ਇੰਨਾ ਲਿਖਣਾ ਬੇਟਾ ਕਿ ਉਹ ਉਸਦੀ ਜੀਵਨ ਲੀਲਾ, ਉਹ ਚਾਹੁੰਦਾ ਹੈ ਕਿ ਉਹਦੀ ਜੀਵਨ ਲੀਲਾ ਜਿਹੜੀ ਹੈ ਉਹ ਕੀ ਹੈ, ਛੇਤੀ ਸਮਾਪਤ ਹੋ ਜਾਵੇ। ਮਰਨ ਦੀ ਇੱਛਾ ਕਰਦਾ ਹੈ ਪ੍ਰਤੀਕਮਈ ਰੂਪ ਦੇ ਵਿੱਚ। ਉਸਦੀ ਇੱਛਾ ਹੈ ਕਿ ਉਸ ਨੂੰ ਬਿਰਹਾ ਦੀ ਭੱਠੀ ਵਿੱਚ ਇੰਨਾ ਭੁੰਨਿਆ ਜਾਵੇ ਕਿ ਉਹ ਛੇਤੀ ਹੀ ਮੁੱਕ ਜਾਵੇ, ਠੀਕ ਹੈ ਨਾ। ਭੱਠੀ ਵਾਲੀਏ ਚੰਬੇਲੀਏ ਡਾਲੀਏ, ਤੈਨੂੰ ਦਿਆਂ ਹੰਝੂਆਂ ਦਾ ਪਾੜਾ ਨੀ ਪੀੜਾਂ ਦਾ ਪਰਾਗਾ ਭੁੰਨ ਦੇ, ਠੀਕ ਹੈ। ਕਿਉਂਕਿ ਪੀੜਾਂ ਦਾ ਪਰਾਗਾ ਦਾ ਭਾਵ ਹੈ ਵੀ ਉਹਦੇ ਸੁਰ ਉਦਾਸੀ ਵਾਲੀ ਹੈ। ਬਿਰਹੋਂ ਕੁੰਠਿਆ, ਬਿਰਹੋਂ ਦੇ ਵਿੱਚ ਵਿਛੋੜੇ ਵਿੱਚ ਤੜਫਦਾ ਹੈ ਨਾ, ਇਸ ਕਰਕੇ। ਪ੍ਰਸ਼ਨ ਕੀ ਆ ਸਕਦੇ ਹੈ? ਪ੍ਰਸ਼ਨ ਇਹੀ ਆ ਸਕਦਾ ਹੈ ਬੇਟਾ ਇੱਕ ਅੱਧਾ ਕੋਈ ਵੀ ਸ਼ਿਵ ਕੁਮਾਰ ਬਟਾਲਵੀ ਦੀ ਇਸ ਗੀਤ ਦੀ ਮੂਲ ਸੁਰ ਕੀ ਹੈ? ਉਹ ਮੂਲ ਸੁਰ ਹੈ ਬੇਟਾ ਉਦਾਸੀ ਵਾਲੀ। ਕੀ ਹੈ? ਉਦਾਸੀ। ਬਾਕੀ ਛੋਟੇ ਛੋਟੇ ਸਵਾਲ ਹੈ ਜਿਹੜੇ ਤੁਸੀਂ ਕਰ ਹੀ ਲਏ ਹੋਣੇ। ਅਖੀਰਲਾ ਬੇਟਾ ਸਾਡੇ ਕੋਲ ਕਵੀ ਹੈ, ਅਖੀਰਲਾ ਸਾਡੇ ਕੋਲ ਕਵੀ ਹੈ ਬੇਟਾ, ਦੇਖੋ ਸੁਰਜੀਤ ਪਾਤਰ।
ਹਾਂਜੀ, ਕਵਿਤਾ ਐਵੇਂ ਨਾ ਬੁੱਤਾਂ ਤੇ ਡੋਲੀ ਜਾ ਪਾਣੀ, ਐਵੇਂ ਨਾ ਬੁੱਤਾਂ ਤੇ ਡੋਲੀ ਜਾ ਪਾਣੀ। ਚਲੋ ਵੀ ਬੇਟਾ, ਇਹਦੇ ਆਪਾਂ ਪ੍ਰਸ਼ਨ ਉੱਤਰ ਆਪਾਂ ਡਿਸਕਸ ਕਰਦੇ ਹਾਂ ਤੇ ਪਹਿਲਾਂ ਕੇਂਦਰੀ ਭਾਵ ਪੜ੍ਹ ਲੈਂਦੇ ਹਾਂ। ਐਵੇਂ ਨਾ ਬੁੱਤਾਂ ਤੇ ਡੋਲੀ ਜਾ ਪਾਣੀ ਸੁਰਜੀਤ ਪਾਤਰ ਦੀ ਰਚਨਾ ਹੈ। ਇਸ ਕਵਿਤਾ ਵਿੱਚ ਕਵੀ ਨੇ ਕੁਦਰਤ ਦੇ ਰੰਗਾਂ ਵਿੱਚ ਰੰਗ ਕੇ ਆਪਣੇ ਭਾਵਾਂ ਨੂੰ ਵਿਅਕਤ ਕੀਤਾ ਹੈ। ਕੁਦਰਤ ਦੇ ਰੰਗਾਂ ਵਿੱਚ ਰੰਗ ਕੇ ਆਪਣੇ ਭਾਵਾਂ ਨੂੰ ਕੀ ਕੀਤਾ ਹੈ? ਵਿਅਕਤ ਕੀਤਾ ਹੈ। ਪਾਣੀ ਦਾ ਰੁੱਖਾਂ ਤੇ ਮਨੁੱਖਾਂ ਦੇ ਜੀਵਨ ਨਾਲ ਡੂੰਘਾ ਸੰਬੰਧ ਹੈ। ਇਸ ਨੂੰ ਐਵੇਂ ਨਹੀਂ ਗਵਾਉਣਾ ਚਾਹੀਦਾ, ਸਗੋਂ ਇਸ ਦੀ ਵਰਤੋਂ ਸੰਜਮ ਨਾਲ ਕਰਨੀ ਚਾਹੀਦੀ ਹੈ। ਪਾਣੀ ਦਾ ਸੰਕਟ ਜੀਵਨ ਲਈ ਘਾਤਕ ਹੋਵੇਗਾ। ਕਵੀ ਪ੍ਰੇਮਿਕਾ ਦੇ ਵਿਛੋੜੇ ਵਿੱਚ ਆਪਣੇ ਹੰਝੂ ਰੂਪੀ ਪਾਣੀ ਦਾ ਮੁੱਲ ਪਾਉਣਾ ਚਾਹੁੰਦਾ ਹੈ, ਪਰ ਸਭ ਕੁਝ ਵਿਅਰਥ ਜਾਂਦਾ ਹੈ। ਤਾਂ ਇਸ ਤਰ੍ਹਾਂ ਆਪਾਂ ਦੇਖਦੇ ਹਾਂ, ਇਹ ਕਵਿਤਾ ਦੋ ਭਾਗਾਂ ਵਿੱਚ ਪੂਰੀ ਹੁੰਦੀ ਹੈ। ਪਹਿਲੇ ਭਾਗ ਦੇ ਵਿੱਚ ਕਵੀ ਪਾਣੀ ਦੀ ਮਹੱਤਤਾ ਨੂੰ ਪ੍ਰਗਟਾਉਂਦਾ ਹੈ। ਦੂਜੇ ਭਾਗ ਦੇ ਵਿੱਚ ਕਵੀ ਜਿਹੜਾ ਹੈ ਆਪਣੀ ਪ੍ਰੇਮਿਕਾ ਦੇ ਵਿਛੋੜੇ ਦੇ ਵਿੱਚ ਆਪਣੇ ਜਿਹੜੇ ਹੰਝੂ ਰੂਪੀ ਪਾਣੀ ਹੈ ਉਹਨਾਂ ਦਾ ਮੁੱਲ ਪਾਉਣਾ ਚਾਹੁੰਦਾ, ਪਰ ਸਭ ਕੁਝ ਵਿਅਰਥ ਜਾਂਦਾ ਹੈ। ਤਾਂ ਇਹਦੇ ਵਿੱਚ ਆਪਾਂ ਕਹਿ ਸਕਦੇ ਦੋ ਤਿੰਨ ਪ੍ਰਸ਼ਨ ਬਣਦੇ ਆ ਜਿਹੜੇ, ਉਹ ਦੋ ਦੋ ਤਿੰਨ ਪ੍ਰਸ਼ਨ ਕਿਹੜੇ ਹੈਗੇ ਆ, ਉਹ ਆਪਾਂ ਡਿਸਕਸ ਕਰਦੇ ਆ। ਪਹਿਲਾ ਪ੍ਰਸ਼ਨ ਤਾਂ ਇਹ ਹੈ ਬੇਟਾ ਕਿ ਕਿ ਪਾਣੀ ਕਵੀ ਜਿਹੜਾ ਪਾਣੀ ਬੁੱਤਾਂ ਤੇ ਡੋਲਣ ਦੀ ਥਾਂ ਤੇ ਕਿੱਥੇ ਬਰਸਾਉਣ ਦੀ ਨਸੀਹਤ ਦਿੰਦਾ? ਤਾਂ ਉਹਦੇ ਬਿਰਖਾਂ ਤੇ। ਤੇ ਉਹ ਫਿਰ ਇੱਕ ਪ੍ਰਸ਼ਨ ਹੋਰ ਆਉਂਦਾ ਹੈ ਕਿ ਐਵੇਂ ਨਾ ਬੁੱਤਾਂ ਤੇ ਡੋਲੀ ਜਾ ਪਾਣੀ ਗਜ਼ਲ ਵਿੱਚ ਸਰਵਰ ਦਾ ਸੁੱਤਾ ਪਾਣੀ ਕਿਉਂ ਕੰਬਦਾ ਹੈ? ਕਿਉਂਕਿ ਕੋਈ ਬਿਰਖਾਂ ਤੋਂ ਪੱਤੀਆਂ ਤੋੜ ਰਿਹਾ ਹੈ। ਠੀਕ ਹੈ। ਤੇ ਇੱਕ ਪ੍ਰਸ਼ਨ ਹੋਰ ਆਪਾਂ ਡਿਸਕਸ ਕਰ ਸਕਦੇ ਹਾਂ ਇਹਦੇ ਵਿੱਚ ਕਿ ਕਵੀ ਦੀ ਪਿਆਸ ਅਗਨ ਬੜਨ ਤੇ ਉਸ ਨੂੰ ਹਰ ਸਰਵਰ ਦਾ ਪਾਣੀ ਸੁੱਚਾ ਲੱਗਿਆ, ਸਹੀ ਹੈ ਜਾਂ ਗਲਤ ਹੈ? ਬਿਲਕੁਲ ਸਹੀ ਹੈ। ਤੇ ਦੂਜਾ ਇੱਕ ਹੋਰ ਪ੍ਰਸ਼ਨ ਹੋ ਸਕਦਾ ਹੈ ਕਿ ਸੂਲਾਂ ਦੇ ਰੁੱਖਾਂ ਤੇ ਪਾਣੀ ਵਰਨ ਨਾਲ ਲੇਖਕ ਨੂੰ ਕਿਸੇ ਦੀ ਯਾਦ ਨਹੀਂ ਆਈ? ਬਿਲਕੁਲ ਜੀ, ਯਾਦ ਆਈ ਸੀ ਪਰ ਨਹੀਂ ਲਿਖਿਆ, ਇਸ ਲਈ ਇਹ ਗਲਤ ਹੈ। ਤੇ ਜਾਂ ਇੱਕ ਹੋਰ ਹੈ ਕਿ ਲੱਗੀ ਧੁੱਪ ਜੇ ਸ਼ਹਿਰ ਤੇਰੇ ਸ਼ਹਿਰ ਤੇਰੇ ਦੇ ਬਿਰਖਾਂ ਨੂੰ ਦੇ ਪ੍ਰਤੀਕਰਮ ਵਜੋਂ ਪਾਣੀ ਉਧਰ ਜਾਵੇਗਾ ਕਿਸ ਦਾ? ਮੇਰੇ ਸ਼ਹਿਰ ਦਾ। ਤਾਂ ਬੇਟਾ, ਇਹ ਹੈ ਅੱਜ ਦਾ ਲੈਕਚਰ ਜਿਹਦੇ ਵਿੱਚ ਮੈਂ ਤੁਹਾਡੀ ਲਾਜ਼ਮੀ ਪੰਜਾਬੀ ਦੀ ਕਵਿਤਾ ਭਾਗ ਵਿੱਚ ਸ਼ਾਮਿਲ ਸਾਰੀਆਂ ਕਵਿਤਾਵਾਂ ਦੇ ਕੇਂਦਰੀ ਭਾਵ, ਉਹਨਾਂ ਦੇ ਮਹੱਤਵਪੂਰਨ ਵਸਤੂਨਿਸ਼ਠ ਪ੍ਰਸ਼ਨ ਜਿਹੜੇ ਮੈਂ ਤੁਹਾਡੇ ਨਾਲ ਸਾਂਝੇ ਕੀਤੇ ਹੈ। ਉਮੀਦ ਹੈ ਤੁਹਾਨੂੰ ਅੱਜ ਦਾ ਲੈਕਚਰ ਪਸੰਦ ਆਇਆ ਹੋਵੇਗਾ। ਜੇਕਰ ਪਸੰਦ ਆਇਆ ਤਾਂ ਇਸ ਨੂੰ ਲਾਈਕ, ਕਮੈਂਟ, ਸ਼ੇਅਰ ਕਰਨਾ ਹੈ। ਤੇ ਜਿਹਨਾਂ ਬੱਚਿਆਂ ਨੇ ਹਜੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਉਹ ਅੱਜ ਦਾ ਇਹ ਚੈਨਲ ਜਾਂ ਆਪਣਾ ਚੈਨਲ ਜਿਹੜਾ ਉਹ ਸਬਸਕ੍ਰਾਈਬ ਕਰ ਲੈਣ। ਠੀਕ ਹੈ ਬੇਟਾ? ਤਾਂ ਇਹ ਕੰਮ ਤੁਸੀਂ ਜ਼ਰੂਰ ਕਰਨਾ ਹੈ, ਆਪਣੇ ਦੋਸਤਾਂ ਦੇ ਨਾਲ ਸ਼ੇਅਰ ਕਰਨਾ ਹੈ, ਇਸ ਨੂੰ ਕਮੈਂਟ ਵੀ ਕਰਨਾ ਹੈ ਤੇ ਹਜੇ ਤੱਕ ਜਿਨ੍ਹਾਂ ਨੇ ਸਬਸਕ੍ਰਾਈਬ ਨਹੀਂ ਕੀਤਾ ਉਹ ਆਪਣੇ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲੈਣ। ਠੀਕ ਹੈ? ਅੱਜ ਲਈ ਇੰਨਾ ਹੀ। ਆਪ ਸਭ ਦਾ ਬਹੁਤ ਬਹੁਤ ਧੰਨਵਾਦ।